ਅੱਜ ਅਸੀਂ ਬਣਾ ਰਹੇ ਹਾਂ ਪਰਤਦਾਰ ਮਠਰੀ, ਜੋ ਖਾਣ ਦੇ ਵਿੱਚ ਬਹੁਤ ਹੀ ਖਸਤਾ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਇਸ ਨੂੰ ਤੁਸੀਂ ਚਾਹ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ। ਤੇ ਇਸ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਬਰਤਨ ਦੇ ਵਿੱਚ 2 ਕੱਪ ਮੈਦਾ ਲੈ ਲਵਾਂਗੇ। ਉਸ ਦੇ ਨਾਲ ਹੀ ਅਜਵਾਇਣ ਤੇ ਕਲੌਂਜੀ ਐਡ ਕਰ ਦਾਂਗੇ, ਨਮਕ ਤੇ ਲਾਲ ਮਿਰਚ ਐਡ ਕਰ ਦੇਵਾਂਗੇ। ਇਹ ਚਾਰ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ 2 ਤੋਂ 3 ਚਮਚ ਐਡ ਕੀਤੇ ਨੇ ਆਇਲ ਦੇ। ਤੁਸੀਂ ਚਾਹੋ ਤਾਂ ਘਿਓ ਵੀ ਐਡ ਕਰ ਸਕਦੇ ਹੋ। ਤੇ ਇਹ ਅੱਛੇ ਤਰੀਕੇ ਨਾਲ ਜਿਹੜੀ ਮੋਨ ਆ ਉਹ ਪਰਫੈਕਟ ਆ ਸਕੇ ਤੇ ਮੈਦੇ ਤੇ ਆਇਲ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੇ ਜਦੋਂ ਮੁੱਠੀ ਬਣ ਕੇ ਤਿਆਰ ਹੋ ਜਾਵੇ ਤਾਂ ਤੁਸੀਂ ਸਮਝੋ ਕਿ ਮੋਨ ਬਿਲਕੁਲ ਪਰਫੈਕਟ ਹੈਗੀ ਹੈ। ਤੇ ਇਹਦੇ ਵਿੱਚ ਹੁਣ ਥੋੜਾ ਜਿਹਾ ਪਾਣੀ ਐਡ ਕਰਕੇ, ਬਿਲਕੁਲ ਥੋੜਾ ਥੋੜਾ ਕਰਕੇ ਐਡ ਕਰਨਾ ਪਾਣੀ, ਤੇ ਇਸ ਦਾ ਆਪਾਂ ਇੱਕ ਸੌਫਟ ਜਿਹਾ ਆਟਾ ਬਣਾ ਕੇ ਰੈਡੀ ਕਰ ਲਵਾਂਗੇ। ਉਸ ਤੋਂ ਬਾਅਦ ਇਸ ਨੂੰ ਮੈਂ ਅੱਧਾ ਘੰਟਾ ਰੱਖਿਆ। ਅੱਧੇ ਘੰਟੇ ਤੋਂ ਬਾਅਦ ਇਸ ਆਟੇ ਨੂੰ ਜਿਹੜਾ ਬਹੁਤ ਹੀ ਵਧੀਆ ਸੈੱਟ ਹੋ ਗਿਆ ਹੈ। ਉਸ ਤੋਂ ਬਾਅਦ ਮੈਂ ਫਿਰ ਦੁਬਾਰਾ ਤੋਂ ਇਸ ਨੂੰ ਆਪਾਂ ਚਿਕਨਾ ਕਰ ਲੈਣਾ ਹੈ। ਧਿਆਨ ਰੱਖਿਓ, ਤੁਹਾਡਾ ਆਟਾ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਸੌਫਟ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਇਦਾਂ ਲੰਬਾ ਜਿਹਾ ਰੋਲ ਬਣਾ ਕੇ ਤੇ ਇਹਦੇ ਬਰਾਬਰ ਸ਼ੇਪ ਦੇ ਵਿੱਚ ਸਾਰੇ ਪੇੜੇ ਬਣਾ ਲੈਣੇ ਨੇ। ਇਹਨਾਂ ਸਾਰੇ ਪੇੜਿਆਂ ਨੂੰ ਆਪਾਂ ਅੱਛੇ ਤਰੀਕੇ ਨਾਲ ਗੋਲ-ਗੋਲ ਕਰਕੇ ਪੇੜੇ ਬਣਾ ਲੈਣੇ ਨੇ। ਤੇ ਹੁਣ ਅਸੀਂ ਇੱਕ ਘੋਲ ਬਣਾ ਕੇ ਰੈਡੀ ਕਰਾਂਗੇ, ਜਿਸ ਦੇ ਵਿੱਚ ਮੈਂ ਹਾਫ ਕੱਪ ਲਿਆ ਮੈਦਾ ਤੇ ਇੱਕ ਕੜਛੀ ਅਸੀਂ ਐਡ ਕਰ ਦਾਂਗੇ ਆਇਲ ਦੀ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਇਸ ਦੀ ਵੀ ਕੰਸਿਸਟੈਂਸੀ ਨਾ ਜ਼ਿਆਦਾ ਥਿਕ ਤੇ ਨਾ ਜ਼ਿਆਦਾ ਪਤਲੀ ਹੋਵੇ, ਨਹੀਂ ਤਾਂ ਫਿਰ ਇਸ ਦੀ ਲੇਅਰ ਜਿਹੜੀ ਆ ਉਹ ਬਿਲਕੁਲ ਵਧੀਆ ਨਹੀਂ ਆਏਗੀ। ਹੁਣ ਜਿੰਨੇ ਵੀ ਅਸੀਂ ਪੇੜੇ ਬਣਾ ਕੇ ਰੱਖੇ ਸੀ, ਉਹਨਾਂ ਸਾਰਿਆਂ ਨੂੰ ਆਪਾਂ ਵਾਰੀ-ਵਾਰੀ ਸਿਰ ਰੋਟੀ ਵੇਲੀ ਜਾਵਾਂਗੇ ਤੇ ਸਾਰੀਆਂ ਰੋਟੀਆਂ ਬਣਾ ਕੇ ਅਸੀਂ ਇੱਕ ਸਾਈਡ ਤੇ ਰੱਖ ਦੇਣੀਆਂ ਨੇ। ਤੇ ਬਿਲਕੁਲ ਪਤਲੀ ਰੋਟੀ ਵੇਲ ਕੇ ਅਸੀਂ ਰੈਡੀ ਕਰਨੀ ਆ। ਫਿਰ ਅਸੀਂ ਜਿੰਨੀਆਂ ਵੀ ਰੋਟੀਆਂ ਵੇਲੀਆਂ ਨੇ, ਜੋ ਅਸੀਂ ਘੋਲ ਬਣਾ ਕੇ ਰੱਖਿਆ ਹੋਇਆ ਸੀ, ਤੇ ਇੱਕ ਰੋਟੀ ਲਵਾਂਗੇ, ਉਹਦੇ ਉੱਪਰ ਘੋਲ ਲਗਾਵਾਂਗੇ, ਫਿਰ ਉੱਪਰ ਹਲਕਾ ਜਿਹਾ ਆਟਾ ਡਸਟ ਕਰਾਂਗੇ। ਤੁਸੀਂ ਵੀਡੀਓ ਵਿੱਚ ਦੇਖੀ ਚਲੋ, ਜਿਸ ਤਰ੍ਹਾਂ ਕਰ ਰਹੀ ਹਾਂ ਬਿਲਕੁਲ ਉਸੇ ਤਰੀਕੇ ਨਾਲ ਪ੍ਰੋਸੈਸਿੰਗ ਹੈਗੀ ਸਾਰੀ। ਫਿਰ ਦੂਸਰੀ ਰੋਟੀ ਜਿਹੜੀ ਹੈ ਇਸ ਤਰੀਕੇ ਨਾਲ ਲਗਾ ਦਾਂਗੇ। ਫਿਰ ਉਸ ਤੋਂ ਬਾਅਦ ਘੋਲ ਜਿਹੜਾ ਹੈ ਲਗਾਵਾਂਗੇ ਤੇ ਫਿਰ ਉਸ ਤੋਂ ਬਾਅਦ ਆਟਾ ਡਸਟ ਕਰਾਂਗੇ। ਇਸੇ ਤਰ੍ਹਾਂ ਸਾਰਾ ਹੀ ਜਿਹੜੀ ਰੋਟੀ ਆ ਇਸ ਦਾ ਬਣਾ ਕੇ ਰੱਖ ਲੈਣੀ ਆ। ਜਦੋਂ ਤੁਸੀਂ ਸਾਰੀਆਂ ਰੋਟੀਆਂ ਨੂੰ ਇਸ ਤਰੀਕੇ ਨਾਲ ਲਗਾ ਲੋਗੇ ਨਾ, ਬਹੁਤ ਹੀ ਈਜ਼ੀ ਪ੍ਰੋਸੈਸ ਦੱਸ ਰਹੀ ਹਾਂ ਹਾਲੇ ਮੈਂ ਤੁਹਾਨੂੰ। ਉਸ ਤੋਂ ਬਾਅਦ ਅਸੀਂ ਇਸ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਵੇਲਣਾ ਹੈ। ਨਾ ਹੀ ਜ਼ਿਆਦਾ ਇਸ ਨੂੰ ਟਾਈਟ ਕਰਿਓ, ਕਿਉਂਕਿ ਜਿਹੜੀ ਅਸੀਂ ਘੋਲ ਬਣਾ ਕੇ ਰੈਡੀ ਕੀਤਾ ਹੋਇਆ ਨੇ, ਇਹ ਸਾਰਾ ਹੀ ਅੰਦਰੋਂ ਚਿਪਕ ਜਾਏਗਾ, ਫਿਰ ਇਹਦੀ ਲੇਅਰ ਜਿਹੜੀ ਅੱਛੇ ਤਰੀਕੇ ਨਾਲ ਨਹੀਂ ਆਏਗੀ। ਹਲਕੇ ਹਲਕੇ ਹੱਥਾਂ ਦੇ ਨਾਲ ਬਰਾਬਰ ਮਾਤਰਾ ਦੇ ਵਿੱਚ ਸਾਰੀ ਸਾਈਡ ਤੋਂ ਵੇਲ ਲੈਣਾ ਹੈ। ਨਾ ਕਿਤੇ ਉਹ ਮੋਟਾ, ਨਾ ਕਿਤੇ ਉਹ ਪਤਲਾ, ਇਦਾਂ ਦਾ ਬਿਲਕੁਲ ਨਹੀਂ ਰਹਿਣਾ ਚਾਹੀਦਾ। ਬਰਾਬਰ ਮਾਤਰਾ ਦੇ ਵਿੱਚ ਵੇਲ ਕੇ ਤੇ ਹੁਣ ਜਿਹੜਾ ਪਰਾਠਾ ਵੇਲ ਕੇ ਬਿਲਕੁਲ ਰੈਡੀ ਹੋ ਚੁੱਕਾ ਹੈ, ਇਹਦੇ ਉੱਪਰ ਫੇਰ ਤੋਂ ਘੋਲ ਲਗਾਵਾਂਗੇ। ਉਸ ਤੋਂ ਬਾਅਦ ਹਲਕਾ ਜਿਹਾ ਮੈਦਾ ਡਸਟ ਕਰ ਦਾਂਗੇ, ਚਾਹੇ ਆਟਾ ਡਸਟ ਕਰ ਦਿਓ। ਉਸ ਤੋਂ ਬਾਅਦ ਜਿਵੇਂ ਅਸੀਂ ਪਰਾਠਾ ਬਣਾਉਂਦੇ, ਬਿਲਕੁਲ ਉਸੇ ਤਰ੍ਹਾਂ ਬਣਾਉਣਾ ਹੈ। ਤੇ ਹੁਣ ਅਸੀਂ ਜਿਹੜੇ ਪਾਸੇ ਮੋੜਨਾ ਹੈ, ਉਸੇ ਪਾਸੇ ਅਸੀਂ ਹਲਕਾ ਜਿਹਾ ਫੇਰ ਘਿਓ ਲਗਾ ਕੇ ਤੇ ਉਸ ਤੋਂ ਬਾਅਦ ਆਟਾ ਡਸਟ ਕਰਕੇ ਤੇ ਇਸ ਨੂੰ ਸਕੁਆਇਰ ਸ਼ੇਪ ਦੇ ਵਿੱਚ ਮੈਂ ਸ਼ੇਪ ਦਿੱਤੀ ਹੋਈ ਇਹਦੀ। ਜਿਵੇਂ ਅਸੀਂ ਨਾਰਮਲ ਘਰਾਂ ਦੇ ਵਿੱਚ ਪਰਾਂਠੇ ਬਣਾਉਣੇ, ਬਿਲਕੁਲ ਉਸੇ ਤਰ੍ਹਾਂ ਹੀ। ਉਸ ਤੋਂ ਬਾਅਦ ਇਹਦਾ ਅਸੀਂ ਸਕੁਆਇਰ ਸ਼ੇਪ ਦੇ ਵਿੱਚ ਪਰਾਂਠਾ ਬਣਾਉਣ ਤੋਂ ਬਾਅਦ ਹਲਕੇ ਹਲਕੇ ਹੱਥਾਂ ਦੇ ਨਾਲ ਇਸ ਨੂੰ ਆਪਾਂ ਬਰਾਬਰ ਮਾਤਰਾ ਦੇ ਵਿੱਚ ਵੇਲ ਲੈਣਾ ਹੈ। ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਪਤਲਾ ਕਿਸੇ ਪਾਸਿਓਂ ਨਹੀਂ ਰਹਿਣਾ ਚਾਹੀਦਾ। ਉਸ ਤੋਂ ਬਾਅਦ ਅਸੀਂ ਕੱਟ ਲਗਾਣੇ ਆ। ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਤੁਸੀਂ ਇਸ ਨੂੰ ਮਤਲਬ ਕਟਿੰਗ ਕਰ ਸਕਦੇ ਇਸ ਦੀ। ਤੇ ਮੈਂ ਥੋੜੇ ਲੰਬੇ ਸਾਈਜ਼ ਦੇ ਵਿੱਚ ਬਣਾ ਰਹੀ ਹਾਂ ਇਸ ਨੂੰ, ਜਿਵੇਂ ਅਸੀਂ ਕਹਿ ਸਕਦੇ ਬਿਸਕਿਟ ਦੀ ਸ਼ੇਪ ਦੇ ਵਿੱਚ। ਬਿਸਕਿਟ ਦੀ ਸ਼ੇਪ ਦੇ ਵਿੱਚ ਇਸ ਨੂੰ ਮੈਂ ਕੱਟ ਕਰ ਲਿਆ, ਬਹੁਤ ਹੀ ਵਧੀਆ। ਤੇ ਹੁਣ ਅਸੀਂ ਆਇਲ ਓਨਾ ਕੁ ਗਰਮ ਕਰਨਾ ਹੈ ਜਿੰਨੀ ਕਿ ਤੁਹਾਡੀ ਉਂਗਲੀ ਜਿਹੜੀ ਉਹ ਡਿਪ ਹੋ ਸਕੇ। ਆਇਲ ਦੇ ਵਿੱਚ ਮਠੜੀ ਨੂੰ ਐਡ ਕਰ ਦਿੱਤਾ ਹੈ ਤੇ ਵੇਖੋ ਤੁਸੀਂ, ਬਬਲਸ ਆ ਰਹੇ ਨੇ ਉੱਪਰ। ਤੇ ਇਹਦੇ ਨਾਲ ਜਿਹੜੀ ਮਠੜੀ ਆ ਨਾ, ਮਤਲਬ ਜਿਵੇਂ ਜਿਵੇਂ ਪੱਕੇਗੀ, ਉਵੇਂ ਉਵੇਂ ਖੁੱਲਦੀ ਜਾਏਗੀ ਤੇ ਪਰਤਦਾਰ ਲੇਅਰ ਬਣ ਕੇ ਬਿਲਕੁਲ ਰੈਡੀ ਹੋਏਗੀ ਤੇ ਬਹੁਤ ਹੀ ਜ਼ਿਆਦਾ ਖਸਤਾ ਬਣੇਗੀ। ਹੁਣ ਦੋਨਾਂ ਸਾਈਡ ਤੋਂ ਅੱਛੇ ਤਰੀਕੇ ਨਾਲ ਸੁਨਹਿਰਾ ਕਲਰ ਹੋਣ ਤੱਕ ਅਸੀਂ ਇਸ ਨੂੰ ਫਰਾਈ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਇਹਦੀ ਲੇਅਰ ਬਣ ਕੇ ਰੈਡੀ ਹੋਈ ਹੈ। ਤੇ ਤੋੜ ਕੇ ਵੀ ਦਿਖਾਨੀ ਹਾਂ ਮੈਂ ਤੁਹਾਨੂੰ ਕਿ ਕਿੰਨੀ ਖਸਤਾ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਰੈਸਿਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਘਰ ਦੇ ਵਿੱਚ, ਬਹੁਤ ਹੀ ਜ਼ਿਆਦਾ ਸਵਾਦ।